ਇਹ ਰੂਟੀਨ ਦੇ ਵਿੱਚ ਚੈੱਕ ਕਰ ਰਹੇ ਸੀ, ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਡੀਜੀਪੀ ਰੇਲਵੇ ਸਾਹਿਬ ਦੇ ਹਦਾਇਤਾਂ ਮੁਤਾਬਕ, ਤਾਂ ਕਿ ਕੋਈ ਡਰੱਗ ਦਾ ਸਮਾਨ ਲੈ ਕੇ ਟ੍ਰੇਨ ਰਾਹੀਂ ਕਿਸੇ ਨੂੰ ਡਿਲੀਵਰ ਨਾ ਕਰਦੇ ਜਾਂ ਕਿਸੇ ਕੋਲ ਨਜਾਇਜ਼ ਅਸਲਾ ਨਾ ਹੋਏ, ਇਸ ਸੰਬੰਧੀ ਚੈੱਕ ਹੋ ਰਹੀ ਹੈ। 3 ਦਿਨ ਪਹਿਲਾਂ ਵੀ ਲੁਧਿਆਣਾ ਪੁਲਿਸ ਨੇ ਇੱਕ ਨਜਾਇਜ਼ ਪਿਸਤੌਲ ਫੜਿਆ ਸੀ, ਜਿਹੜਾ ਕਿ ਬਾਹਰਲੀ ਸਟੇਟ ਤੋਂ ਲੈ ਕੇ ਆਇਆ ਸੀ। 13.5 ਕਿਲੋ ਕੱਲ੍ਹ ਨੂੰ ਭੁੱਕੀ ਫੜੀ ਪਰਸੋਂ। ਇਸ ਤਰੀਕੇ ਨਾਲ ਚੈਕਿੰਗ ਕਰ ਰਹੇ ਸੀ ਤਾਂ ਕਿ ਕੋਈ ਡਰੱਗ ਫੜਿਆ ਜਾਏ, ਕੋਈ ਨਜਾਇਜ਼ ਅਸਲਾ ਫੜਿਆ ਜਾਏ ਜਾਂ ਕੋਈ ਸ਼ੱਕੀ ਬੰਦਾ ਫੜਿਆ ਜਾਏ। ਸਾਰੇ ਕਰ ਰਹੇ ਜੀ, ਅਸੀਂ ਲੁਧਿਆਣੇ ਵੀ ਕਰਕੇ ਆਏ ਪਿਛਲੇ ਹਫਤੇ, ਫਿਰੋਜ਼ਪੁਰ ਵੀ ਕਰਕੇ ਆਏ ਹਾਂ, ਪਠਾਨਕੋਟ ਮੈਂ ਦੂਜੀ ਵਾਰੀ ਆ ਗਿਆ, ਜਲੰਧਰ ਕੱਲ੍ਹ ਕੀਤਾ ਸੀ। ਉਹਦੇ ਲਈ ਉਹ ਅਲਰਟ ਹੋ ਕੇ ਆਪਣੀ ਯਾਤਰਾ ਕਰਨ। ਇੱਕ ਕੰਟਰੋਲ ਨੰਬਰ ਹੈਗਾ ਪਠਾਨਕੋਟ ਦਾ, ਉਹ ਨੰਬਰ ਮੈਂ ਤੁਹਾਨੂੰ ਕਰ ਦੂੰਗਾ, ਦੱਸ ਦਿੰਦਾ, ਉਹ ਨੰਬਰ ਤੇ ਸਾਰਿਆਂ ਨੂੰ ਦੱਸਣ ਉਹਦੇ ਬਾਰੇ। ਜੇਕਰ ਕਿਸੇ ਨੂੰ ਕੋਈ ਐਮਰਜੈਂਸੀ ਹੁੰਦੀ ਜਾਂ ਕੋਈ ਲੋੜ ਪੈਂਦੀ, 72937 00007 407, ਇੱਥੇ ਆਪਣੀ ਕੋਈ ਵੀ ਦੁੱਖ ਤਕਲੀਫ ਦੱਸ ਸਕਦਾ। ਕੰਟਰੋਲ ਰੂਮ ਪਠਾਨਕੋਟ ਦਾ ਨੰਬਰ ਹੈ।
ਪਠਾਨਕੋਟ ਰੇਲਵੇ ਸਟੇਸ਼ਨ ਦੀ ਸੁਰੱਖਿਆ ਅਸੀਂ ਮਜ਼ਬੂਤ ਕੀਤੀ ਹੈ, ਕਿਉਂਕਿ ਅਮਰਨਾਥ ਯਾਤਰਾ ਸ਼ੁਰੂ ਹੋ ਰਹੀ ਹੈ। ਸੀਨੀਅਰ ਅਫਸਰ ਵੀ ਅੱਜ ਆਏ ਹੋਏ ਆ। ਇਸੇ ਲੜੀ ਤਹਿਤ ਹੀ ਜਿਹੜੀ ਆ ਅਮਰਨਾਥ ਯਾਤਰਾ ਨੂੰ ਮੁੱਖ ਰੱਖਦੇ ਹੋਏ ਜਿਹੜੀ ਇਹ ਚੈਕਿੰਗ ਕੀਤੀ ਜਾ ਰਹੀ ਹੈ ਔਰ ਯੁੱਧ ਨਸ਼ਿਆਂ ਵਿਰੁੱਧ ਤਾਂ ਚੱਲ ਹੀ ਰਿਹਾ ਤੇ ਇਸ ਦੇ ਨਾਲ ਨਾਲ ਅਮਰਨਾਥ ਯਾਤਰਾ ਨੂੰ ਲੈ ਕੇ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ। ਜਿਹੜੀ ਇਹ ਜੰਮੂ ਤੋਂ ਆ ਰਹੀਆਂ ਟ੍ਰੇਨਾਂ ਜਾਂ ਜਾ ਰਹੀਆਂ, ਉਹਨਾਂ ਨੂੰ ਮਤਲਬ ਬੜੀ ਹੀ ਸੁਚੱਜੇ ਤਰੀਕੇ ਨਾਲ ਜਿਹੜਾ ਇਹ ਚੈਕਿੰਗ ਕਰ ਰਹੇ ਹਾਂ ਤੇ ਅਸੀਂ ਵਾਧੂ ਫੋਰਸ ਵੀ ਇੱਥੇ ਡਿਪਲਾਈ ਕਰ ਦਿੱਤੀ ਹੈ ਤਾਂ ਜੋ ਕੋਈ ਅਣਹੋਣੀ ਘਟਨਾ ਨਾ ਵਾਪਰ ਸਕੇ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.